ਹਾਂਜੀ, ਸਤਿ ਸ਼੍ਰੀ ਅਕਾਲ ਸੰਗਤ ਜੀ। ਅੱਜ ਆਪਾਂ ਖੜੇ ਹਾਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਪਿੰਡ ਤੋਗਾਵਾਲ ਵਿਖੇ ਬਾਬੇ ਰਵਿਦਾਸ ਦੇ ਪਵਿੱਤਰ ਸਥਾਨ ਤੇ, ਜਿੱਥੇ ਇੱਕ ਕਮੇਟੀ ਵੱਲੋਂ ਇੱਕ ਦਸਵੰਧ ਸਕੀਮ ਚਲਾਈ ਗਈ। ਆਓ ਕਰਦੇ ਹਾਂ ਕਮੇਟੀ ਨਾਲ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ, ਸਭ ਤੋਂ ਪਹਿਲਾਂ ਐਂ ਦੱਸੋ, ਆਪਣੇ ਡਰਾ ਰੱਖਣ ਦਾ ਮੇ- ਮੁੱਖ ਮਕਸਦ ਕੀ ਆ?
ਮਕਸਦ ਵੀਰ ਜੀ, ਤੁਸੀਂ ਦੇਖ ਸਕਦੇ ਹੋ ਜੋ ਕਿ ਦਰਬਾਰ ਸਾਹਿਬ ਦੇ ਵਿੱਚ ਕਾਰ ਸੇਵਾ ਦਾ ਕੰਮ ਜੋ ਅਧੂਰਾ ਪਿਆ, ਇੱਕ ਲੰਗਰ ਹਾਲ ਦੀ ਉਸਾਰੀ ਕਰਨੀ ਹੈ ਜੀ।
ਹੈ ਜੀ।
ਇਹ ਡਰਾ ਦੇ ਵਿੱਚੋਂ ਜੋ ਵੀ ਤਿਲ ਫੁੱਲ ਬਚੂਗਾ ਜੀ, ਉਹ ਗੁਰੂ ਘਰ ਦੀ ਚੱਲਦੀ ਕਾਰ ਸੇਵਾ ਦੇ ਵਿੱਚ ਹੀ ਲੱਗਣਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਉਹ ਕਮੇਟੀ ਦਾ ਨੰਬਰ ਨੋਟ ਕਰਾ ਦਿਓ ਜਿਹਦੇ ਸੰਗ ਦਾ ਪੇਮੈਂਟ ਪਾਉਣਾ।
ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਇੱਕੀ ਛੱਬੀ।
ਤੇ ਕੂਪਨ ਸਕੀਮ ਜੀ?
ਕੂਪਨ ਸਕੀਮ ਪੰਜ ਸੌ ਦੇ ਤਿੰਨ ਨੇ, ਗਿਆਰਾਂ ਸੌ ਦੇ ਦਸ ਨੇ, ਇੱਕੀ ਸੌ ਦੇ ਛੱਬੀ ਨੇ, ਇਕੱਤੀ ਸੌ ਦੇ ਚਾਲੀ ਨੇ, ਇਕਵੰਜਾ ਸੌ ਦੇ ਛਿਹੱਤਰ ਨੇ, ਗਿਆਰਾਂ ਹਜ਼ਾਰ ਦਾ ਇੱਕ ਸੌ ਸੱਤਰ ਹੈ, ਪੰਦਰਾਂ ਹਜ਼ਾਰ ਦਾ ਪੂਰਾ ਤਿੰਨ ਸੌ ਟੋਕਨ ਮਿਲੂਗਾ।
ਠੀਕ ਹੈ ਜੀ। ਇਹ ਪਹਿਲੇ ਨਾਮ ਦੇ ਵਿੱਚ ਕੀ ਰੱਖਤਾ ਜੀ ਆਪਾਂ?
ਥਾਰ ਰੌਕਸ ਆ ਵੀਰ ਜੀ, ਆਪਸ਼ਨ ਦੇ ਵਿੱਚ ਸਕਾਰਪੀਓ ਇੰਨਾ, ਆਪਸ਼ਨ ਦੇ ਵਿੱਚ ਜੌਂਡੀਅਰ ਫੋਰ ਬਾਈ ਫੋਰ ਹੈ, ਦੂਜੇ ਨਾਮ 'ਚ ਬੁਲਟ ਮੋਟਰਸਾਈਕਲ ਹੈ ਜੀ। ਇੱਕ ਵੀਰ ਜੀ ਆਪਾਂ ਨੇ ਦੇਣਾ ਜੀ ਸਪੈਸ਼ਲ ਮਿਨੀ ਡਰਾ ਦੇ ਵਿੱਚ ਬੁਲਟ ਮੋਟਰਸਾਈਕਲ ਜਾਂ ਇੱਕ ਲੱਖ ਰੁਪਏ ਨਗਦ। ਇਹਦੇ ਟੋਕਨ ਉਹਨਾਂ ਭੈਣ ਭਰਾਵਾਂ ਨੂੰ ਮਿਲਣਗੇ ਜੋ ਗਿਆਰਾਂ ਸੌ, ਇੱਕੀ ਸੌ, ਇਕੱਤੀ ਸੌ, ਇਕਵੰਜਾ ਸੌ ਦੇ ਟੋਕਨ ਪਾਉਣਗੇ ਜੀ।
ਤੇ ਕੈਸ਼ ਆਪਣੇ ਸਾਰੇ ਨਾਮਾਂ ਦੇ ਵਿੱਚ ਹੈ ਜੀ।
ਸਾਰੇ ਨਾਮਾਂ ਦੇ ਵਿੱਚ ਹੈ ਜੀ।
ਤੇ ਇੱਕ ਆਪਣਾ ਪ੍ਰੋਪਰ ਐਡਰੈਸ ਨੋਟ ਕਰਾ ਦਿਓ ਜੀ।
ਪਿੰਡ ਤੋਗਾਵਾਲ ਹੈ ਜੀ, ਜ਼ਿਲ੍ਹਾ ਸੰਗਰੂਰ ਹੈ ਜੀ, ਨਾਨਕਸਰ ਚੀਮਿਆਂ ਤੋਂ ਧਨੌਲਾ ਰੋਡ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਸਥਿਤ ਹੈ ਜੀ।
ਤੇ ਆਪਣਾ ਡਰਾ ਲਾਈਵ ਕੱਢਿਆ ਜਾਊਗਾ ਜੀ?
ਹਾਂਜੀ ਵੀਰੇ, ਹਾਂਜੀ।
ਮਿੱਤਰੋ, ਜਲਦੀ ਤੋਂ ਜਲਦੀ ਕੂਪਨ ਪਾ ਲਓ, ਬਹੁਤ ਹੀ ਘੱਟ ਸਮਾਂ, ਆਉਣ ਵਾਲੀ ਇਕੱਤੀ ਮਾਰਚ ਨੂੰ ਆਹ ਡਰਾ ਕੱਢ ਦੇਣਾ।